ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਸੌਦੇ ਦਿਖਾਉਣੇ ਆ, ਦਿਖਾਉਣੇ ਵੀ ਸੂਏ ਸਬਾਇਆ ਨਾਰਮਲ ਰੇਟਾਂ 'ਚ, ਇੱਕ ਨੀਲੀ ਰਾਵੀ ਤੇ ਇੱਕ ਮੋਹਰਾ ਨਸਲ 'ਚ ਤੇ ਇੱਕ ਕ੍ਰਾਸ ਬਰੀਡ ਬੈੜ। ਪਿੰਡ ਰਾਈ ਆ ਜੀ, ਪਿੰਡ ਰਾਈਏ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਨੰਬਰ ਪੁੱਛ ਕੇ ਦੱਸਾਂਗੇ ਤੇ ਪਸ਼ੂਆਂ ਦੀ ਸਾਰੀ ਡਿਟੇਲ ਲੈ ਕੇ ਦੇਵਾਂਗੇ। ਆਜੋ ਜੀ, ਇੱਥੇ ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ,
9814619822।
ਦੁਬਾਰਾ ਫੇਰ ਬੋਲ ਦਿਓ ਜੀ।
9814619822।
ਪਿੰਡ ਜੀ?
ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ? ਜ਼ਿਲ੍ਹਾ ਬਠਿੰਡਾ। ਨੇੜੇ ਤੇੜੇ ਕਿਹੜੇ ਪਿੰਡ ਆ ਗਏ ਜੀ ਆਪਣੇ?
ਨੇੜੇ ਇੱਧਰ ਆਪਣੇ ਤਪਾ ਰਹਿ ਗਿਆ ਜੀ 10 ਕਿਲੋਮੀਟਰ।
ਇਧਰ ਢਬਾਲੀ ਵੀ ਆਪਣੇ ਕੋਲੇ ਆ।
ਇੱਧਰ ਢਵਾਲੀ ਵੀ ਨੇੜੇ ਆ।
ਫੂਲ ਕਿੰਨੇ ਕਿਲੋਮੀਟਰ ਹੈ ਜੀ?
ਫੂਲ 8 ਕਿਲੋਮੀਟਰ ਹੈ ਜੀ।
ਤੇ ਅੱਜ ਆਪਾਂ ਆਪਦੇ ਘਰ ਦੇ ਤਿੰਨ ਨਗ ਪਕਾਊ ਕੀਤੇ ਆ ਜੀ, ਤੇ ਦੋ ਤਾਂ ਤੋਕੜਾਂ ਮੱਝਾਂ ਹਨਾ ਜੀ, ਤੇ ਇੱਕ ਬੈੜ।
ਹਾਂਜੀ, ਤਿੰਨ ਆਊਗਾ। ਹਾਂਜੀ, ਇੱਕ ਬੈੜ ਆ ਬੱਚਾ ਜੀ।
ਬੈੜ ਤਾਜੀ ਸੂਈ ਵੀ ਆਹ ਬੱਚਾ ਜੀ। ਓਕੇ, ਤੇ ਜੇ ਆਪਾਂ ਨੀਲੀ ਰਾਵੀ ਨਸਲ ਤੋਂ ਪਹਿਲਾਂ ਕਰ ਲਈਏ ਸ਼ੁਰੂ ਹਨਾ, ਤੇ ਕੀ ਡਿਟੇਲ ਹੈ ਜੀ ਇਹਦੀ?
ਹਾਂਜੀ ਹਾਂਜੀ ਬਾਈ ਜੀ, ਇਹ 2 ਮਹੀਨੇ ਹੋ ਗਏ ਸਮਰੀ ਨੂੰ ਉਹਨੂੰ।
ਸਮਰੀ ਨੂੰ?
ਹਾਂ, ਆਪਣੇ ਕੋਲੇ ਸਮਰੀ ਹੈ।
ਓਕੇ।
ਤੇ 8 ਕਿਲੋ ਦੁੱਧ ਹੈ ਇਹਦੇ ਥੱਲੇ।
ਬੱਚਾ ਸਪੈਰ ਆ, ਮਰ ਚੁੱਕਿਆ ਜੀ?
ਬੱਚਾ ਹੈ ਨਹੀਂਗਾ।
ਓਕੇ ਜੀ, ਬੱਚਾ ਇਹਦਾ ਮਰ ਚੁੱਕਿਆ ਤੇ ਦੁੱਧ ਹੁਣ 8 ਕਿਲੋ।
ਦੁੱਧ 8 ਕਿਲੋ।
ਕਿੰਨੇ ਮਹੀਨੇ ਹੋ ਗਏ ਹੋਣਗੇ ਇਹਨੂੰ ਸੂਈ ਨੂੰ ਤਕਰੀਬਨ?
ਬਸ 2 ਮਹੀਨੇ ਤਾਂ ਆਪਣੇ ਕੋਲੇ ਬਣੀ ਨੂੰ ਹੋ ਗਏ ਇਹਨੂੰ।
ਹਾਂਜੀ ਹਾਂਜੀ, ਤੇ ਦੋ ਕੁ ਪਹਿਲਾਂ 4 ਕੁ ਮਹੀਨੇ ਹੋ ਗਏ ਹੋਣੇ।
ਉਹ ਹਾਂ, 4 ਮਹੀਨੇ।
8 ਕਿਲੋ ਹੁਣ ਜਿਹੜਾ ਮਰਜ਼ੀ ਮਿਣ ਕੇ ਲੈ ਜੇ ਜੀ,
ਇਹ 7 ਕਿਲੋ ਮੰਨ ਕੇ ਸੌਦਾ ਕਰ ਲਿਓ ਬਾਈ।
7 ਕਿਲੋ ਮੰਨ ਕੇ ਸੌਦਾ ਕਰ ਲਏ। ਤੇ ਮਿਲਦੀ ਕਿਵੇਂ ਜੀ?
ਚਾੜ ਤੇ ਮਿਲਦੀ ਹੈ ਵੀਰ, ਦੋਨੇ ਟਾਈਮ।
ਚਾਟ ਤੇ ਮਿਲਦੀ ਆ। ਤੇ ਆ ਗਈ ਜਮਾ ਪਿਓਰ ਨੀਲੀ ਰਾਵੀ ਚ ਹਨਾ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ, ਚਾਰੇ ਪੈਰਾਂ ਦੇ ਮਾਰਕਿੰਗ ਪੂਰੇ ਆ ਜੀ, ਅੱਖਾਂ ਦੇ ਤੇ ਪੂਛ ਦੇ, ਬੱਲ ਮੱਥੇ 'ਚ ਵੀ।
ਪਿਓਰ ਨੀਲੀ ਰਾਵੀ ਚ ਬਿੱਲੀ ਬਣ
ਖੋਲੋ ਜੀ ਇਹਦਾ ਤੋਰਾ ਤਰਾ ਕਰਾ ਕੇ ਚੈੱਕ। ਤੇ ਆਇਓ, ਆ ਕੇ ਤਸੱਲੀ ਕਰਕੇ ਦੁੱਧ ਕੱਢ ਕੇ ਲੈ ਕੇ ਜਾਇਓ। ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ ਜੀ। ਤੇ ਆਹ ਦੇਖੋ ਜੀ, ਕੁਆਲਿਟੀ ਵਧੀਆ, ਸਿੰਗ ਥੱਲਾ ਇੱਕ ਨੰਬਰ। ਤੇ ਬਾਈ ਕਹਿੰਦਾ ਦੁੱਧ ਵੀ ਜਦੋਂ ਮਰਜ਼ੀ ਚੋਲੋ, ਕੋਈ ਚੱਕਰ ਨਹੀਂ ਹੈਗਾ ਇਹ ਜਿਹਾ ਨੂੰ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਬਣੇ ਰਹੋ ਐਂਡ ਤਾਈਂ ਵੀਡੀਓ ਦੇ ਨਾਲ, ਮੁੱਲ ਵਿੱਚ ਹੀ ਹੋਣਗੇ ਜੀ। ਲਿਆਓ ਜੀ, ਲਿਆਓ ਜੀ, ਮੋੜ ਲਿਓ।
ਸੀਲ ਠੰਡੀ ਤਾਂ ਇੰਨੀ ਆ ਬਾਈ। ਲਓ ਲਓ।
ਹਾਂ, ਸੀਲ ਸਾਊ ਬਹੁਤ ਆ, ਉਹ ਦਿਸੀ ਜਾਂਦੀ ਹੈ ਜਮੀ। ਆਹ ਦੇਖੋ ਜੀ, ਕੋਈ ਗੱਲ ਨਹੀਂ, ਲੈ ਚਲੋ ਜੀ। ਗਾਈਆਂ ਵਰਗੀ ਹੈ ਨਾ ਵੀਰੇ?
ਹਾਂ,
ਆਹ ਦੇਖੋ ਜੀ, ਸਿੰਗ ਸਾਲਾ ਇੱਕ ਨੰਬਰ ਤੇ ਮਾਰ ਕੇ ਸਾਰੇ ਪੂਰੇ ਕਰਦੀ ਹੈ ਜੀ ਨੀਲੀ ਰਾਵੀ ਦੇ। ਕਰੋ ਚੈੱਕ, ਕੁਆਲਿਟੀ ਠੀਕ ਆ। ਤੇ 7 ਕਿਲੋ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਆ, 2 ਮਹੀਨਿਆਂ ਦੀ ਗੱਭਣ। ਬਾਈ ਚੈੱਕ ਕਰਾ ਕੇ ਦਿਓ, ਖਾਲੀ ਹੋਊਗਾ ਤੁਹਾਨੂੰ ਉਸ ਹਿਸਾਬ ਨਾਲ ਦਿਓ ਹਨਾ ਵੀਰੇ। ਤੇ ਜੇ
ਖਾਲੀ ਗੱਭਣ ਅਗਲੇ ਦੀ ਵੀਰੇ ਆਪਾਂ ਐਂ ਕਰ।
ਐਂ ਦੇਣੀ ਆ। ਓਕੇ ਜੀ।
ਹਾਂ ਹਾਂ,
ਤੇ 7 ਕਿਲੋ ਦੁੱਧ ਮਿਣ ਕੇ ਕਿੰਨੇ ਪੈਸੇ ਬਾਈ ਇਹਦੇ ਪਹਿਲੇ ਨੰਬਰ ਆਏ?
ਇਹਦਾ 60,000 ਰੁਪਏ
ਮਾਨਤਾਨ ਹੋ ਜਾਊਗਾ, ਓਕੇ।
ਕਰ ਦੇਂਗੇ।
ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ ਮੋਹਰਾ ਵਾਲੀ ਦੀ।
ਤੇ ਇੱਕ ਮੇਰਾ ਵੀਰ ਬਣ ਕੇ ਬੇਨਤੀ ਆ, ਬਾਅਦ ਚ ਅਗਲਾ ਆ ਕੇ ਕਹਿ ਦਿੰਦਾ ਵੀ ਇਹ ਛੋਟੀ ਆ, ਇਹ ਵੱਡੀ ਹੈਗੀ, ਦਰਮਿਆਨੇ ਕੱਦ ਦੀਆਂ ਦੋਨੋਂ।
ਹਾਂਜੀ ਹਾਂਜੀ, ਹਾਂ ਨਹੀਂ, ਉਹ ਵਜਨ ਵਧੀਆ ਹਨਾ।
ਅਗਲਾ ਹਾਂ, ਵਜਨ ਵਧੀਆ ਗਾ। ਅਗਲਾ ਪਹਿਲਾਂ ਹੀ ਵੀਡੀਓ ਦੇਖ ਕੇ ਉਸ ਹਿਸਾਬ ਨਾਲ ਆਵੇ।
ਓਕੇ, ਤੇ ਫਿਰ ਮੁੱਲ ਵੀ ਦਰਮਿਆਨੇ ਹੀ ਆ ਹਨਾ, ਉਸ ਹਿਸਾਬ ਨਾਲ ਹੀ ਆ।
ਹਾਂ, ਮੁੱਲ ਵੀ ਦਰਮਿਆਨਾ ਹੈ।
ਠੀਕ ਹੈ ਜੀ। ਤੇ
ਮੁੜ ਕੇ ਅਗਲਾ ਆ ਕੇ ਕਰਨ ਲੱਗ ਜਾਂਦਾ, ਬਾਈ ਇਹ ਤਾਂ ਛੋਟੀਆਂ ਤਾਂ ਐ ਚ।
ਓਕੇ ਜੀ, ਆਹੋ ਤੁਹਾਡੀ ਥਾਣ ਲੇਵੇ ਦੀ ਗਾਰੰਟੀ ਹੋਊ ਧਾਰਾਂ ਦੀ, ਦੁੱਧ ਦੀ।
ਹਾਂ ਹਾਂ,
ਓਕੇ, ਲਿਆਓ ਜੀ ਇਹਨੂੰ ਬਾਹਰ ਨੂੰ ਤੋਰ ਲਿਆਓ। ਤੇ ਵੀਰੇ ਇਹ ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਆ ਵੀਰ ਜੀ, ਇਹ ਵੀ ਤੀਜੀ ਹੈ।
ਇਹ ਵੀ ਤੀਜੇ ਸੀਗੀ। ਤੇ ਦੁੱਧ ਕਿੰਨਾ ਇਹ ਥੱਲੇ?
ਇਹਦੇ ਥੱਲੇ ਵੀ 8 ਕਿਲੋ ਹੀ ਆ, 7 ਕਿਲੋ ਮੰਨ ਕੇ ਸੌਦਾ ਕਰ।
ਤੇ ਇਹ ਵੀ ਚਾਟ ਤੇ ਮਿਲਦੀ ਹੈ ਜੀ।
ਚਾਟ ਤੇ ਬਾਈ ਜੀ।
ਓਕੇ, ਜਮਾ ਕੋਈ ਪ੍ਰੋਬਲਮ ਨਹੀਂ ਪੂਰਾ।
ਹਾਂਜੀ, ਕੋਈ ਪ੍ਰੋਬਲਮ ਨਹੀਂ ਬਾਈ, ਬੰਦਾ ਚੋਵੇ ਬੁੜੀ ਚੋਵੇ।
ਓਕੇ, ਲਿਆਓ ਜੀ ਬਾਹਰ ਨੂੰ। ਬਾਕੀ ਦਾ ਜੱਜਮੈਂਟ ਤੁਸੀਂ ਇਸ ਹਿਸਾਬ ਨਾਲ ਕਰ ਲਿਆ ਕਰੋ, ਜਿਵੇਂ ਬਾਈ ਦਾ ਕੱਦ ਦਾ ਖੁੱਲਣੀ ਤੇ ਪਸ਼ੂ ਖੜਾ ਜੱਜਮੈਂਟ ਕਰ ਲਿਆ ਕਰੋ, ਇਸ ਤਰੀਕੇ ਨਾਲ ਜੱਜਮੈਂਟ ਕਰ ਲਿਆ ਕਰੋ ਵੀ ਪਸ਼ੂ ਕਿੱਡਾ ਹੈਗਾ। ਤੇ ਵੀਡੀਓ 'ਚ ਵੱਡਾ ਛੋਟਾ ਵੀ ਦਿਖਾਇਆ ਜਾਂਦਾ ਹੁੰਦਾ, ਉਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਕੋਈ ਮੈਟਰ ਨਹੀਂ ਹੁੰਦਾ ਐਡਾ। ਤੇ ਚੌੜੀਆਂ ਚੂੜੀਆਂ ਪੂਰੀਆਂ ਲੇਵੇ ਜਮਾ ਤਾਜ਼ੀਆਂ ਵਰਗਿਆ, ਕੋਈ ਉਹੋ ਜਿਹੀ ਗੱਲ ਨਹੀਂ, ਨਾ ਇਹ ਤੋਕਣਾ ਚਾਹੁੰਦੀਆਂ ਨਾ ਸਾਜਣਾ ਜਾਂ ਹਨਾ ਵੀਰੇ।
ਹਾਂ,
ਹਾਂ, ਇਹਦੇ ਥੱਲੇ 7 ਕਿਲੋ ਜੀ
7 ਕਿਲੋ ਮੰਨ ਕੇ ਸੌਦਾ ਕਰ ਲੈ ਵੀਰੇ, 8 ਕਿਲੋ ਦੁੱਧ ਆ।
ਹੈ ਆ। ਠੀਕ, ਲਿਆਓ ਜੀ।
ਹਾਂ, ਇਹ ਵੀ ਲਓ
ਓਕੇ ਆ ਜਮਾ।
ਲਓ।
ਠੀਕ ਹੈ ਵੀਰੇ, ਸੀਲ ਬਹੁਤ ਆ ਤੇਰੇ ਜਾਨਵਰ ਹਨਾ।
ਹਾਂ, ਮਾੜਾ ਪਸ਼ੂ
ਲੈ ਚਲੋ ਜੀ। ਰੇਟ ਇਹਦਾ ਹੀ ਵੀਡੀਓ ਦੇ ਵਿੱਚ ਹੀ ਹੋਊ। ਦੁੱਧ ਬਾਈ ਕਹਿੰਦਾ ਮਿਣ ਕੇ ਲੈ ਕੇ ਜਾਓ, ਦੋਨੇ ਟਾਈਮ ਹੀ ਚੋ ਕੇ ਲੈ ਕੇ ਜਾਓ। ਠੀਕ ਹੈ ਜੀ। ਸੂਆ ਤੀਜਾ। ਇਹ ਨਹੀਂ ਵੀਰੇ ਬਣੀ ਬੁਣੀ ਵੀ।
ਵੀਰ, ਟੀਕਾ ਭਰਾਇਆ ਹੋਇਆ, ਇੱਕ ਵਾਰ ਤਾਰਾਂ ਦੇ ਗਈ ਆ, ਉਸ ਤੋਂ ਬਾਅਦ ਤਾਰਾਂ ਨਹੀਂ ਦਿੱਤੀਆਂ ਇਹਨੇ, ਖਾਲੀ ਗੱਭਣ ਅਗਲੇ ਦੀ ਜਿਵੇਂ।
ਓਕੇ ਜੀ, ਉਹ ਅਗਲੇ ਦੇ। ਓਕੇ ਜੀ।
ਹਾਂ,
ਤੇ ਇਹਦੇ ਕਿੰਨੇ ਪੈਸੇ ਵੀਰ?
ਇਹਦਾ ਮੁੱਲ 58,000 ਰੁਪਈਆ ਬਾਈ।
58, 2 ਘੱਟ 60।
ਹਾਂਜੀ,
ਠੀਕ ਹੈ ਜੀ। ਤੇ ਮਾਨਤਾਨ ਹੋ ਜੂ ਜਿਹੜੇ ਆਪਾਂ ਮੁੱਲ ਕੀਤੇ ਇਹਨਾਂ ਚੋਂ।
ਬਸ ਬਾਹਲਾ ਨਾ ਕੋਈ ਵੀ ਧੱਕਾ ਕਰੇ।
ਠੀਕ ਹੈ ਜੀ। ਤੇ ਹੁਣ ਆਪਾਂ ਕਰ ਲਈਏ ਬੈੜ ਦੀ ਗੱਲ। ਕਦੋਂ ਸੂਈ ਹੈ ਵੀਰੇ?
ਇਹਨੂੰ 20 ਤੋਂ 25 ਦਿਨ ਹੋ ਗਏ ਵੀਰ, ਹੁਣ ਇਹ ਥੱਲੇ 9 ਕਿਲੋ ਦੁੱਧ ਆ।
ਕਿੰਨਾ ਦੁੱਧ ਰੈਡੀ ਵਾਲਾ ਜੀ? 9 ਕਿਲੋ ਜਮਾ ਮਿਣ ਕੇ ਦੇ ਦਿਓ।
ਹਾਂ,
ਤੇ ਹੋਊਗਾ ਵੀ ਦੁੱਧ ਫੈਟ ਵਾਲਾ ਹਨਾ।
ਮੱਝਾਂ ਵਰਗਾ।
ਹਾਂ, ਮੱਝਾਂ ਲਿਆਓ ਜੀ ਬਾਹਰ ਨੂੰ।
ਹਾਂ,
ਤੇ ਗਰਮੀ ਚ ਕਰਮ ਵਾਲੀ ਨੇ ਗਰਮੀ ਨਹੀਂ ਮੰਨਣੀ ਜਮੀ ਇਹਨੇ। ਤੇ ਸੂਆ ਕਿਹੜਾ ਜੀ?
ਸੂਆ ਦੂਜਾ ਵੀਰ ਜੀ।
ਦੂਜਾ। ਤੇ ਸੀਲ ਠੰਡੀ ਆ ਜੀ ਚੋਣ ਨੂੰ, ਜੇ ਮਰਜ਼ੀ ਚੋਈ ਚਲੋ, ਬੱਚਾ ਲਾ ਕੇ ਚੋਣੀ ਪੈਂਦੀ।
ਹਾਂਜੀ ਹਾਂਜੀ, ਜਿਵੇਂ ਮਰਜੀ, ਬੱਚਾ ਲਾ ਕੇ ਨਿਆਣਾ ਲੈਂਦੀ ਆ, ਬੱਸੀ ਆ ਵੀਰ।
ਓਕੇ ਜੀ। ਮਗਰ ਕੀ ਆ ਗਿਆ ਜੀ ਇਹਦੇ? ਬੱਚੀ। ਓਕੇ, ਸਾਹੀਵਾਲ ਚ ਆ ਗਈ ਰਹੀ ਨਾਲ ਹਨਾ ਬੱਚੀ।
ਹਾਂ ਹਾਂ
ਤੇ ਬੈੜ ਵੀ ਸਾਹੀਵਾਲ ਚ ਹੀ ਆ ਗਈ। ਆਹ ਦੇਖੋ ਜੀ, ਨਾਰਮਲ ਰੇਟ ਹੋਊਗਾ, ਰੇਟ ਵੀਡੀਓ ਦੇ ਵਿੱਚ ਹੀ ਮੋੜ ਲਿਓ ਜੀ। ਸੀਲ ਠੰਡੀ ਫੁੱਲ ਹਨਾ।
ਹਾਂ ਵੀਰ,
ਓਕੇ, ਲੈ ਚਲੋ। ਤੇ ਦੁੱਧ ਇਹਨੇ 10 ਕਿਲੋ ਆਰਾਮ ਨਾਲ ਦੇਈ ਜਾਣਾ ਤੁਹਾਡੇ ਕੋਲੇ ਜੀ। ਕ੍ਰਾਸ ਚ ਆ ਗਈ ਸਾਹੀਵਾਲ ਨਾਲ। ਤੇ ਬੱਚੀ ਆ ਦੇਖੋ ਪੂਰੀ ਪਿਆਰੀ। ਆਹ ਦੇਖੋ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। 9 ਕਿਲੋ ਆਪਾਂ ਦੁੱਧ ਦੇ ਦਾਂ ਮਿਣ ਕੇ। ਤੇ ਦਿਨ ਕਿੰਨੇ ਹੋਏ ਆ ਜੀ ਇਹਨੂੰ?
20 ਤੋਂ 25 ਦਿਨ ਵੀਰੇ, ਮਹੀਨਾ ਲਾ ਲੇ ਕੋਈ ਬੱਚਾ ਨਾਲ ਹੈਗਾ ਉਹਦਾ ਰਿਸਕ ਲਾ ਲਓ।
ਬਾਜੂ ਕਿਲੋ ਕੱਢ।
ਹਾਂ ਹਾਂ ਵੀਰ ਜੀ, ਵੀਰ ਜੀ ਮੈਥੋਂ ਸੇਵਾ ਨਹੀਂ ਹੋਈ, ਮੇਰਾ ਕੰਮਕਾਰ ਹੁਣ ਚੱਲੀ ਜਾਂਦਾ ਜ਼ਿਆਦੇ।
ਓਕੇ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ। ਤੇ ਵੀਰੇ ਇਹਦੇ ਫਿਰ ਕਿੰਨੇ ਪੈਸੇ ਆ?
ਦੁੱਧ ਤਾਂ ਇਹਦਾ ਮੁੱਲ ਬਾਈ ਜੀ ਜਮਾ ਹੀ ਜਾਇਜ਼ ਆ, 30,000 ਰੁਪਇਆ।
ਕਿੰਨਾ ਜੀ ਬਾਹਰ ਲੈਣ ਦੇ? 30,000 ਜਮਾ ਜਾਇਜ਼ ਮੁੱਲ ਆ, ਕਿਉਂਕਿ 1 ਲੱਖ ਰੁਪਏ ਵਾਲੀ ਮੱਝ ਦਾ ਮੁਕਾਬਲਾ ਕਰਨਾ ਕਹਿੰਦੇ, ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਹਾਂ, 50
ਥਣ ਲੈ।
ਫੈਂਟ ਆਉਂਦੀ ਹੈ 6-0 ਦੀ।
ਨਹੀਂ ਦੀਂਦੀ ਆ ਵੀਰੇ।
ਹਾਂ ਜੀ।
ਤੇ ਬੱਚੀ ਫੇਰ ਤੁਹਾਨੂੰ ਚੈੱਕ ਕਰਾ ਦਈਏ। ਬਾਕੀ ਦੀ ਗੱਲ ਧਾਰਾਂ ਤੁਹਾਨੂੰ ਤਾਂ ਨਹੀਂ ਮਾਰ ਕੇ ਦਿਖਾਈਆਂ, ਤਿੰਨ ਡੰਗਰ ਹੋ ਜਾਂਦੇ ਹਨਾ, ਤਿੰਨ ਡੰਗਰਾਂ ਦੀ ਫਿਰ ਵੀਡੀਓ ਹੋ ਜਾਂਦੀ ਹੈ ਲੰਮੀ।
ਲੰਮੀ ਹੋ ਜਾਂਦੀ।
ਤਿੰਨ ਨਗ ਸੀ, ਤਿੰਨਾਂ ਹੀ ਤੁਹਾਨੂੰ ਰੇਟ ਡਿਟੇਲ ਪੁੱਛ ਕੇ ਦੱਸਤੀ। ਪਿੰਡ ਰਾਈ ਆ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਤਹਿਸੀਲ ਫੂਲ। ਤੇ ਨੰਬਰ ਫੇਰ ਬੋਲੋ ਜੀ।
9814619822।
ਜਿਹੜੇ ਰੇਟ ਇਹਦੇ ਵਿੱਚੋਂ ਕੀਤੇ ਗਏ ਆ, ਥੋੜੀ ਬਹੁਤੀ ਬਾਤ ਘਾਟ ਤੁਹਾਡੀ ਜ਼ਰੂਰ ਹੋਊਗੀ, ਕੋਈ ਇਹੋ ਜਿਹੀ ਗੱਲ ਨਹੀਂ, ਲਕੀਰ ਨਹੀਂ ਹੁੰਦੀ ਹਨਾ ਬਾਈ?
ਹਾਂ ਜੀ।
ਤੇ ਬਾਕੀ ਦਾ ਨੰਬਰ ਬਾਈਆਂ ਦਾ ਔਨ ਸਕਰੀਨ ਆ। ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ, ਪਿੰਡ ਰਾਈ ਆ। ਧੰਨਵਾਦ ਜੀ।